ਗੇਟ ਨੂੰ ਉਤਾਰਤੇ ਆ, ਠੀਕ ਆ। ਫੋਨ ਕਰਿਆ, ਹੁਣ ਮਿਲਦੇ ਉਹਨਾਂ ਨੂੰ। ਦੇਖੋ ਬਾਈ ਹਰਿਮੰਦਰ ਸਾਹਿਬ ਦੀ ਖੂਬਸੂਰਤੀ। ਹਾਂ ਬਾਈ, ਹੁਣ ਗਰਮੀ ਘੱਟ ਆ। ਦੇਖੋ ਬਾਈ ਕਿੰਨੀ ਸੰਗਤ ਆ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero ਸੈਂਤੀ ਤੇ। ਹੋਰ ਬਾਈ ਕਿੱਦਾਂ ਤੁਸੀਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਅੱਜ ਦੇ ਵਲੌਗ ਵਿੱਚ ਜਾ ਰਹੇ ਹਾਂ ਬਾਈ ਆਪਾਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ, ਠੀਕ ਆ। ਵਲੌਗ 'ਚ ਬਣੇ ਰਹੋ, ਤੁਹਾਨੂੰ ਵੀ ਕਰਾਉਂਦੇ ਆ ਬਾਈ ਦਰਸ਼ਨ, ਨਾਲ ਸਾਰਾ ਰਸਤਾ ਐਕਸਪਲੇਨ ਕਰੂੰਗਾ ਵੀ ਆਪਾਂ ਕਿੱਧਰ ਕਿੱਧਰ ਨੂੰ ਗਏ ਆ ਤੇ ਕਿੰਨਾ ਟਾਈਮ ਲੱਗਿਆ ਬਾਈ। ਵਲੌਗ 'ਚ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ ਅੰਮ੍ਰਿਤਸਰ ਸ਼ਹਿਰ ਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਬਾਈ। ਹਾਂਜੀ ਬਾਈ, ਆਪਾਂ ਆਪਣੀ ford endeavour ਲੈ ਕੇ ਚੱਲੇ ਆ। ਆਹ ਥਾਰ ਤਾਂ ਘਰੇ ਖੜੀ ਹੈ ਬਾਈ ਆਪਣੀ, ਦੇਖੋ ਜੈਡ ਬਲੈਕ। ਦੇਖਿਆ ਤੁਸੀਂ ਵਲੌਗ ਨਹੀਂ, ਜਿਹਨੇ ਦੇਖਿਆ ਨਹੀਂ ਦੇਖ ਲਿਓ ਬਾਈ, ਜਿਹਨੇ ਨਹੀਂ ਦੇਖਿਆ। ਕਰਦੇ ਆਪਾਂ ਆਪਣੀ ford endeavour ਨੂੰ ਸਟਾਰਟ ਬਾਈ। ਹੋ ਗਈ ਬਾਈ ਆਪਣੀ ਗੱਡੀ ਸਟਾਰਟ। ਤੇਲ ਦਾ ਬਾਈ ਇੱਕੇ ਟੱਕਾ ਥੋੜਾ ਜਿਹਾ ਬਸ ਉੱਪਰ ਇੱਕ ਟੱਕ ਤੇ ਉੱਪਰ ਤੇਲ ਤਾਂ ਪਊਗਾ ਬਾਈ। ਬਾਕੀ ਤਿੰਨ ਛੱਤੀ ਹੋ ਗਏ ਬਾਈ, ਤਿੰਨ ਛੱਤੀ ਹੋ ਗਏ ਤੇ ਬਾਕੀ ਪਰ ਵੱਜ ਜਾਣੇ ਬਾਈ ਸਵਾ ਚਾਰ ਕੁ ਤੁਰਦਿਆਂ ਨੂੰ। ਹਜੇ ਆਪਾਂ ਨੇ ਗੱਡੀ ਮਾ ਸਮਾਨ ਸਮੂਨ ਰੱਖਣਾ ਬਾਈ। ਪਿੱਛੇ ਤੇ ਬਾਈ ਡਿੱਗੀ ਮਾ ਤੇ ਬੇਸ ਬੂਸ ਤਾਂ ਮੈਂ ਕੱਢਤੀ, ਤੁਹਾਨੂੰ ਦਿਖਾਉਂਦਾ ਇੱਕ ਮਿੰਟ, ਬਣੇ ਰਹੋ ਬਲੌਗ ਦੇ ਵਿੱਚ। ਬੇਸ ਤਾਂ ਭਾਈ ਆਪਾਂ ਨੇ ਬਾਹਰ ਕੱਢਤੀ ਆਹ। ਆਪਣੇ ਗੱਡੀ ਮਾ ਸਿਸਟਮ ਦੇਖੋ, ਆਹ ਪੀ ਟੂ ਬੇਸ ਲੱਗੀ ਆ ਬਾਈ ਰੌਕਫੋਰਡ ਦੀ, ਬਹੁਤ ਵੱਜਦੀ ਆ ਬਾਈ, ਬਹੁਤ ਜ਼ਿਆਦਾ, ਗੱਡੀ ਨੂੰ ਹਿਲਾ ਕੇ ਮਾਰਦੀ ਆ ਬਾਈ ਸਾਰੀ ਨੂੰ, ਬਹੁਤ ਜ਼ਿਆਦਾ ਬੇਸ ਵੱਜਦੀ ਆ ਬਾਈ ਆਹ ਪੀ ਟੂ ਬੇਸ ਜਿਹੜੀ ਆਪਣੀ। ਬਲੌਗ 'ਚ ਬਣੇ ਰਹੋ ਬਾਈ, ਕਰਾਉਂਦੇ ਆ ਤੁਹਾਨੂੰ ਹਰਿਮੰਦਰ ਸਾਹਿਬ ਦੇ ਦਰਸ਼ਨ ਅੱਜ। ਬਈ ਆਪਾਂ ਨੇ ਪਾਣੀ ਦੀਆਂ ਬੋਤਲਾਂ ਰੱਖ ਲਈਆਂ ਪਿੱਛੇ ਡਿੱਗੀ ਦੇ ਵਿੱਚ। ਇਹ ਚਾਹ ਤਾਂ ਬਾਈ ਆਪਾਂ ਗਾਂ ਰੱਖ ਲੂੰਗਾ ਤੇ ਬਾਕੀ ਲੇਜ਼ ਕੁਰਕੁਰੇ ਹੋ ਗਏ। ਇਹ ਗੱਡੀਆਂ ਪੰਪ ਹਵਾ ਹੁਵਾ ਖਾਤਰ, ਇਨ ਕੇਸ ਕੋਈ ਰਸਤੇ ਮਾ ਨਾ ਲੋੜ ਪਵੇ ਇਹਦੀ। ਇਹਨੂੰ ਬਾਈ ਆਪਾਂ ਸਾਈਡ ਤੇ ਰੱਖ ਲੈਂਦੇ ਆ। ਪਾਣੀ ਸੁਖਾਲੀ ਹੈ ਬਾਈ ਇੱਥੇ। ਹਾਂਜੀ ਬਾਈ, ਚਾਰ ਵੱਜ ਗਏ, ਆਪਾਂ ਹੁਣ ਆਪਣੇ ਘਰ ਤੋਂ ਤੁਰਨ ਲੱਗੇ ਆ। ਜਿਹੜੀ ਕਿ ਆਪਣੇ ਘਰ ਤੇ ਲੋਕੇਸ਼ਨ ਅੰਮ੍ਰਿਤਸਰ ਦੀ ਦੋ ਸੌ ਚਾਲੀ ਕੁ ਕਿਲੋਮੀਟਰ ਤੀਹ ਪੈਂਤੀ ਦੇ ਵਿੱਚ ਵਿੱਚ ਆ ਬਾਈ ਲੋਕੇਸ਼ਨ ਜਿਹੜੀ ਆਪਣੇ ਘਰ ਤੇ ਆ। ਬਾਕੀ ਆਪਾਂ ਨੇ ਕੁਰਾਲੀ ਜਾਣਾ ਹੈ, ਕੁਰਾਲੀ ਤੇ ਆਗਮਜੋਤ ਉਹਨਾਂ ਨੂੰ ਚੱਕਣਾ, ਠੀਕ ਆ। ਫਿਰ ਉਹਨਾਂ ਨੂੰ ਚੱਕ ਕੇ ਬਾਈ ਫਿਰ ਆਪਾਂ ਨੇ ਗਾਹਾਂ ਜਾਣਾ ਅੰਮ੍ਰਿਤਸਰ, ਠੀਕ ਆ ਬਾਈ। ਬਣੇ ਰਹੋ ਵਲੌਗ ਵਿੱਚ। ਹਾਂਜੀ ਬਾਈ, ਫਾਈਨਲੀ ਆਪਾਂ ਐਚ ਪੀ ਪੰਪ ਤੇ ਪਹੁੰਚ ਗਏ।
ਕਿੰਨੇ
ਤਿੰਨ ਹਜ਼ਾਰ ਦਾ ਬਾਈ ਪਹਿਲਾਂ, ਤਿੰਨ ਹਜ਼ਾਰ ਦਾ।
ਹੈ? ਤਿੰਨ ਹਜ਼ਾਰ ਦਾ।
ਹੂੰ
ਚੈੱਕ ਕਰ ਲਾ।
ਹੂੰ ਕਿਵੇਂ ਆ?
ਠੀਕ ਹੈ।
ਸੁੱਤਾ ਪਿਆ ਦਾ?
ਹੈਂ?
ਸੁੱਤਾ ਪਿਆ ਦਾ? ਹਾਂ।
ਹੈ।
ਤਿੰਨ ਹਜ਼ਾਰ ਦਾ ਤਾਂ ਬਾਈ ਪੈ ਗਿਆ, ਆਪਾਂ ਹਜ਼ਾਰ ਦਾ ਹੋਰ ਪਾ ਰਹੇ ਹਾਂ, ਚਾਰ ਹਜ਼ਾਰ ਡੀਜ਼ਲ ਪਾ ਰਹੇ ਹਾਂ ਆਪਣੀ ਗੱਡੀ ਮਾ। ਪੈ ਗਿਆ ਬਾਈ, ਹਜ਼ਾਰ ਰੁਪਏ ਦਾ ਹੋਰ ਪੈ ਗਿਆ। ਬਾਕੀ ਦੋ ਇੱਕ ਦੋ ਹਜ਼ਾਰ ਦਾ ਡੀਜ਼ਲ ਤਾਂ ਵਿੱਚ ਗੱਡੀ ਦੇ ਪਹਿਲਾਂ ਵੀ ਹੈਗਾ ਬਾਈ ਆਪਣੀ ਤੇ, ਦੋ ਹਜ਼ਾਰ ਪੱਚੀ ਸੌ ਦਾ ਹੋਣਾ। ਹਾਂਜੀ ਬਾਈ, ਆਪਾਂ ਫਾਈਨਲੀ ਅੰਮ੍ਰਿਤਸਰ ਪਹੁੰਚ ਗਏ ਬਾਈ। ਆਪਾਂ ਸੱਤ ਵੱਜ ਕੇ ਵੀਹ ਮਿੰਟ ਹੋ ਗਏ ਬਾਈ, ਉਹ ਦੋ ਦੋ ਘੰਟੇ ਵੀਹ ਮਿੰਟ ਹੋਏ ਆ। ਆਪਾਂ ਪੰਜ ਵਜੇ ਕਰਾਲੀ ਤੋਂ ਤੁਰੇ ਤੇ ਬਾਈ, ਨਾਨ ਸਟਾਪ ਆਏ ਆ, ਆਪਾਂ ਪਹੁੰਚ ਗਏ। ਠੀਕ ਆ, ਬਣੇ ਰਹੋ ਬਲੌਗ 'ਚ, ਤੁਹਾਨੂੰ ਦਿਖਾਉਂਦੇ ਆ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਬਾਈ।
ਹਾਂਜੀ ਬਾਈ, ਰੁਮਾਲ ਆਪਾਂ ਨੇ ਬੰਨ ਲਿਆ ਸਿਰ ਪਰ, ਆਖੜਾਤੀ ਬਾਈ ਆਪਾਂ ਨੇ। ਉੱਥੇ ਤਾਂ ਬਾਈ ਉਹ ਨਾ ਪਾਰਕਿੰਗ ਦੀ ਪ੍ਰੋਬਲਮ ਸੀ, ਟਾਈਮ ਲੱਗਣਾ ਤਾਂ ਦਸ ਪੰਦਰਾਂ ਮਿੰਟ ਆਪਾਂ ਨੇ ਲਾਗ ਲਾ ਲਈ, ਗੁਰਦੁਆਰੇ ਕੋਲੇ ਪਹੁੰਚ ਗਏ ਬਾਈ। ਹੁਣ ਕਰਦੇ ਹਾਂ ਇੱਥੇ ਮਾੜਾ ਜਿਹਾ ਸੂਸੂ। ਹਾਂਜੀ ਬਾਈ, ਭੀੜ ਤਾਂ ਬਾਈ ਘੱਟੇ ਲੱਗਦੀ ਆ, ਬਾਕੀ ਦੇਖਦੇ ਆ ਹੁਣ। ਗੱਡੀ ਤਾਂ ਆਪਾਂ ਪਰਾਂ ਖੜਾਇਆ ਏ, ਹੁਣ ਜਾ ਰਹੇ ਆਪਾਂ ਬਾਈ ਪੈਦਲ। ਬਾਕੀ ਘਰਦਿਆਂ ਨੂੰ ਬਾਈ ਰਿਕਸ਼ੇ 'ਤੇ ਭੇਜਤੇ ਆ, ਮੈਂ ਮੈਂ ਤੁਹਾਡੇ ਲਈ ਬਲੌਗ ਸ਼ੂਟ ਕਰ ਲੈਣਾ, ਤੁਹਾਨੂੰ ਦਿਖਾਉਂਦਾ। ਆਹ ਪਾਰਕਿੰਗ ਆ ਬਾਈ, ਇੱਕ ਤਾਂ ਉੱਪਰ ਪਾਰਕਿੰਗ, ਉੱਪਰ ਵਾਲਾ ਭੀੜ ਦੇ ਆਪਾਂ ਆਪਾਂ ਤੇ ਬਾਹਰ ਗੱਡੀ ਵਾਪਸ ਕਰਕੇ ਪਰ ਫਿਰ ਉਰੇ ਆਏ ਤੇ ਉਰੇ ਤੇ ਆਪਾਂ ਨੇ ਗਾਹਾਂ ਖੜਾਤੀ ਬਾਈ। ਦੇਖੋ ਬਾਈ ਅੰਮ੍ਰਿਤਸਰ ਸ਼ਹਿਰ, ਦੇਖੋ ਬਾਈ ਅੰਮ੍ਰਿਤਸਰ ਸ਼ਹਿਰ ਆਪਣਾ। ਆ ਪਾਰਕਿੰਗ ਆ ਬਾਈ ਇੱਧਰ ਦੇਖੋ, ਉਰੇ ਹੈਗੀ ਆ ਬਾਈ ਭੀੜ ਖਾਸੀ। ਬਾਈ ਖੂਬਸੂਰਤੀ ਦੇਖੋ, ਸਫਾਈ ਬਹੁਤ ਆ ਪੂਰੀ। ਆ ਦੇਖੋ ਕਿਆ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਬਾਈ। ਥੱਲੇ ਦੇਖੋ। ਨਹੀਂ ਬਾਈ, ਆਪਾਂ ਤਾਂ ਪਹਿਲੇ ਹੀ ਫੋਟੋ ਸ਼ੂਟ ਵਾਲੇ ਆ। ਆ ਦੇਖੋ ਬਾਈ, ਉਹ ਸਾਹਮਣੇ ਬਾਈ ਇੱਥੇ ਜਲਿਆਂ ਵਾਲਾ ਬਾਗ ਆ। ਹਾਂਜੀ ਬਾਈ, ਆਪਾਂ ਨਾ ਪੂਰੇ ਦੋ ਸਾਲ ਬਾਅਦ ਆਏ ਆ ਅੰਮ੍ਰਿਤਸਰ ਸ਼ਹਿਰ, ਨਹੀਂ ਦੋ ਸਾਲ ਪਹਿਲਾਂ ਆਏ ਤੇ। ਬਸ ਤੁਹਾਨੂੰ ਪਤਾ ਹੈ ਘਰ ਦੇ ਰੁਝੇਵਿਆਂ 'ਚ, ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਿਆ, ਬਸ ਅੱਜ ਟਾਈਮ ਨਿਕਲਿਆ ਬਾਈ। ਐਂ ਤਾਂ ਚੱਲ ਟਾਈਮ ਤਾਂ ਕੱਢਣਾ ਪੈਂਦਾ ਹਰੇਕ ਕੰਮ ਨੂੰ, ਪਰ ਕਿਆ ਕਰੇ ਬਸ ਜੇ ਜਦ ਪਰਮਾਤਮਾ ਨੇ ਬੁਲਾਉਣੇ ਆ ਬਈ, ਰੱਬ ਨੇ ਜਦੇ ਆਉਣਾ ਹੁੰਦਾ ਹੈ। ਇਹ ਰਿਹਾ ਬਈ ਜਲਿਆਂ ਵਾਲਾ ਬਾਗ। ਆ ਦੇਖੋ ਮੂਰਤੀ ਆ ਕਿਆ ਸੋਹਣੇ ਲਾਈਆਂ ਹੋਈਆਂ। ਉਰੇ ਤਾਂ ਬਾਈ ਖਾਸਾ ਇਕੱਠ ਆ। ਇਹ ਬਾਈ ਪ੍ਰਾਚੀਨ ਸ਼ਨੀਦੇਵ ਮੰਦਿਰ ਆ ਬਾਈ। ਆ ਦੇਖੋ ਹਰਿਮੰਦਰ ਸਾਹਿਬ ਆਪਾਂ ਪਹੁੰਚ ਗਏ ਬਾਈ, ਗੇਟ ਕੋਲ ਆ ਰਿਹਾ ਜੋੜਾ ਘਰ।
ਉੱਥੇ ਨੂੰ ਬਾਈ ਚਾਰ ਦਰਵਾਜ਼ੇ ਆ ਹਰਿਮੰਦਰ ਸਾਹਿਬ ਦੇ, ਆਪਾਂ ਚਾਰੇ ਪਾਸੇ ਤੇ ਵੜ ਸਕਦੇ ਆ ਜਿੱਧਰ ਨੂੰ ਮਰਜ਼ੀ ਗੇਟ ਨੂੰ। ਆ ਦੇਖੋ ਬਾਈ, ਮੈਗੀ ਪੱਚੀ ਰੁਪਏ, ਲੈਮਨ ਪੱਚੀ ਰੁਪਏ, ਕੋਲਡ ਕਾਫੀ ਇਹ ਵੀਹ ਰੁਪਏ ਬਾਈ। ਇੱਥੇ ਬਾਈ ਹੈਂਡ ਵਾਸ਼ ਕਰੋ ਪਹਿਲਾਂ, ਫਿਰ ਆਪਾਂ ਕਰਦੇ ਹਾਂ ਐਂਟਰੀ ਅੰਦਰ। ਹਾਂਜੀ ਬਾਈ, ਕਰੋ ਦਰਸ਼ਨ ਹਰਿਮੰਦਰ ਸਾਹਿਬ ਦੇ। ਇਕੱਠ ਤਾਂ ਬਹੁਤ ਆ ਬਾਈ। ਸਤਨਾਮ ਵਾਹਿਗੁਰੂ ਵਾਹਿਗੁਰੂ। ਦੇਖੋ ਬਾਈ। ਹਾਂਜੀ ਬਾਈ, ਆਪਣੇ ਬੰਦਿਆਂ ਨੂੰ ਟੈਂਪੋ ਵਾਲਿਆਂ ਨੇ ਪਰਲੇ ਗੇਟ ਨੂੰ ਉਤਾਰ ਤਿਆ। ਠੀਕ ਆ, ਫੋਨ ਕਰਿਆ, ਹੁਣ ਮਿਲਦੇ ਉਹਨਾਂ ਨੂੰ। ਇਹ ਰਹੀ ਬਾਈ ਬੇਰੀ, ਜਿੱਥੇ ਇਸ਼ਨਾਨ ਕਰਦੇ ਆ ਆਪਾਂ ਸਾਰੇ ਆ ਕੇ। ਦੇਖੋ ਕਿੰਨੀ ਸੰਗਤ ਇਸ਼ਨਾਨ ਕਰ ਰਹੀ ਹੈ ਬਾਈ। ਆਪਾਂ ਵੀ ਮੂੰਹ ਹੱਥ ਧੋਨੇ ਆ ਬਾਈ। ਦੇਖੋ ਬਾਬਾ ਜੀ ਕਰ ਰਹੇ ਨੇ ਇਸ਼ਨਾਨ। ਦੇਖੋ ਬਾਈ, ਸੰਗਤ ਤਾਂ ਬਹੁਤ ਆਈ ਹੋਈ ਹੈ ਬਾਈ। ਬਈ ਸਾਰੇ ਪਾਸੇ ਘੁੰਮਦੇ ਆ, ਆਪਣੇ ਬੰਦੇ ਨੀ ਲੱਭੇ। ਇੱਥੇ ਕਹਿ ਰਹੇ ਆ ਗੇਟ ਤੇ ਬਾਹਰ ਖੜੇ ਆ ਬਾਈ, ਦੇਖਦੇ ਆ ਹੁਣ ਜਾ ਕੇ। ਇਕੱਠ ਤਾਂ ਬਹੁਤ ਆ ਬਾਈ ਸੰਗਤ ਦਾ। ਦੇਖੋ ਬਾਈ ਹਰਿਮੰਦਰ ਸਾਹਿਬ ਦੀ ਖੂਬਸੂਰਤੀ। ਹਾਂ ਬਾਈ, ਹੁਣ ਗਰਮੀ ਘੱਟ ਆ। ਦੇਖੋ ਬਾਈ ਕਿੰਨੀ ਸੰਗਤ ਆ। ਹਾਂਜੀ ਬਾਈ, ਲਾਈਨ ਮਾ ਲੱਗੇ ਮੈਂ, ਦੇਖਦੇ ਆ ਕਿੰਨੇ ਟਾਈਮ 'ਚ ਨੰਬਰ ਆਉਂਦਾ ਬਾਈ। ਦੇਖੋ ਇਕੱਠ। ਬੋਲ।
ਮਿੱਤਰ ਅੰਮ੍ਰਿਤਸਰ ਬਹੁਤ ਭੀੜ ਹੈ ਦੇਖੋ।
ਹਾਂ, ਅੱਗੇ ਬਣਾ ਲਈ ਹੈ। ਹਾਂਜੀ ਬਾਈ, ਇੱਕ ਘੰਟਾ ਹੋ ਗਿਆ, ਦੇਖ ਲਓ ਇੰਨੀ ਇੱਥੇ ਤੱਕ ਪਹੁੰਚੇ ਹਾਂ ਜੀ ਆਪਾਂ। ਇਹ ਦੇਖੋ ਕਿੰਨੀ ਲਾਈਨ ਪਈ ਆ ਬਾਈ। ਹਾਂ।
ਹਾਂਜੀ ਬਾਈ, ਫਾਈਨਲੀ ਆਪਾਂ ਨੇ ਦਰਸ਼ਨ ਤਾਂ ਕਰ ਲਏ। ਤਿੰਨ ਸਾਢੇ ਤਿੰਨ ਘੰਟੇ ਬਾਈ ਲੱਗ ਗਏ ਲਾਈਨ ਬਾਈ, ਅੱਧੇ ਲੱਗ ਗਏ, ਚਾਰੇ ਘੰਟੇ ਲੱਗ ਗਏ ਬਾਈ। ਮੱਥਾ ਤਾਂ ਆਪਾਂ ਨੇ ਟੇਕ ਲਿਆ, ਠੀਕ ਆ। ਬਣੇ ਰਹੋ ਬਲੌਗ 'ਚ। ਕਿੰਨਾ ਟਾਈਮ ਲੱਗ ਗਿਆ ਬਾਈ?
ਚਾਰ।
ਚਾਰ ਘੰਟੇ। ਅੱਛਾ ਅੱਛਾ, ਥੱਕੇ ਤਾਂ ਨਹੀਂ? ਹਾਂਜੀ ਬਾਈ, ਫਾਈਨਲੀ ਆਪਾਂ ਨੇ ਹਰਿਮੰਦਰ ਸਾਹਿਬ ਦੇ ਦਰਸ਼ਨ ਤਾਂ ਕਰ ਲਏ ਬਾਈ। ਭੀੜ ਬਹੁਤ ਹੀ ਬਾਈ, ਬਹੁਤ ਇਕੱਠ ਦਾ, ਪਰ ਮਨ ਨੂੰ ਸ਼ਾਂਤੀ ਮਿਲ ਗਈ ਮੱਥਾ ਟੇਕ ਕੇ ਬਾਈ। ਜ਼ਰੂਰ ਤੁਹਾਨੂੰ ਵੀ ਸਾਰਿਆਂ ਨੂੰ ਬਾਈ, ਜਿਹੜੇ ਜਿਹੜੇ ਮੇਰੇ ਵੀਰ ਮੱਥਾ ਟੇਕਣਾ ਚਾਹੀਦਾ, ਸਾਲ 'ਚ ਇੱਕ ਅੱਧੀ ਵਾਰ ਤਾਂ ਆਉਣਾ ਚਾਹੀਦਾ ਬਾਈ ਜ਼ਰੂਰ। ਬਾਕੀ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਬਾਈ, ਕਿਉਂ ਸੰਗਤ ਬਹੁਤ ਆਉਂਦੀ ਹੈ ਬਾਈ, ਹੁਣ ਬਹੁਤ ਜ਼ਿਆਦਾ ਇਕੱਠ ਹੋਣ ਲੱਗ ਗਿਆ। ਠੀਕ ਆ ਬਾਈ, ਬਲੌਗ 'ਚ ਬਣੇ ਰਹੋ ਮੇਰੇ ਵੀਰੋ। ਕਰਨਾ ਤੁਹਾਨੂੰ ਦੇਖੋ ਬਾਈ, ਆਗਮਜੋਤ ਨੂੰ ਇਸ਼ਨਾਨ ਕਰਾ ਰਹੇ ਆ ਮੱਥੇ ਤੋਂ ਬਾਅਦ। ਬਾਈ ਬਜ਼ੁਰਗਾਂ ਲਈ ਜਿਨ੍ਹਾਂ ਦੇ ਗੋਡੇ ਗੋਡੇ ਦੁਖਦੇ ਆ, ਮਸ਼ੀਨ ਆ ਦੇਖੋ ਹਰਿਮੰਦਰ ਸਾਹਿਬ 'ਚ ਸਾਰੇ ਸਾਰੇ ਗੇਟਾਂ ਤੇ ਲੱਗੀਆਂ ਹੋਈਆਂ ਬਾਈ, ਸਾਰੇ ਵੀ ਜਿੰਨੇ ਵੀ ਗੇਟ ਆ। ਦੇਖੋ ਬਾਈ ਇਕੱਠ ਦੇਖੋ ਬਾਈ, ਮਾਤਾ ਜੋ ਰੱਖਿਆ ਕਰਿਆ ਬਾਈ। ਬਾਈ ਹੁਣ ਆਪਾਂ ਕੁਝ ਖਾਣ ਲੱਗੇ ਆ। ਆ ਦੇਖੋ ਅੰਮ੍ਰਿਤਸਰ ਦੀਆਂ ਬਾਜ਼ਾਰ ਛੋਟੇ ਛੋਟੇ ਤੰਗ ਤੰਗ ਵੀ ਆ ਬਾਈ। ਬਾਈ ਆਪਾਂ ਖਾ ਰਹੇ ਹੁਣ ਅੰਮ੍ਰਿਤਸਰੀ ਕੁਲਚਾ, ਸੱਤਰ ਰੁਪਏ ਦਾ ਬਾਈ ਉਹ। ਆ ਦੇਖੋ ਕੁਲਚਿਆਂ ਦੇ ਰੇਟ ਆ ਸਾਰੇ। ਦੇਖੋ ਬਾਈ ਅੰਮ੍ਰਿਤਸਰੀ ਕੁਲਚਾ ਆ, ਟੇਸਟੀ ਬਹੁਤ ਆ ਬਾਈ। ਆਲੂ ਕੁਲਚਾ ਵੀ ਉਹ ਆ, ਪੈਟੀ ਕੁਲਚਾ। ਰਮਾਨ ਨਾਲ ਆਗਮਜੋਤ ਆਪਾਂ ਨੇ ਦੋ ਖਿਲਾਉਣੇ ਲਏ। ਆ ਦੇਖੋ ਲੇਡੀਜ਼ ਜੁੱਤੀਆਂ ਬਾਈ ਕਿੰਨੀਆਂ ਹੈ। ਬਹੁਤ ਘੱਟ ਹੋ ਗਿਆ ਬਾਈ ਹੁਣ ਤਾਂ ਦਿਨ ਦਾ। ਕੜੇ ਲਏ ਪੰਜਾਹ ਰੁਪਏ ਦਾ ਕੜਾ ਇੱਕ ਦਿਆ। ਦੇਖੋ ਲੱਸੀ ਅੰਮ੍ਰਿਤਸਰ ਦੀ ਬਾਈ।
ਇੱਕ ਰਮਾਨ ਦਾ, ਇੱਕ ਆਗਮ ਦਾ, ਇੱਕ ਦਮਨਜੋਤ ਦਾ, ਇੱਕ ਏਕਮ ਦਾ ਵੀ ਆ ਉਹ ਪਰਾਂ ਪਾਇਆ ਉਹਨੇ ਹੱਥ ਮਾ। ਹੁਣ ਆਪਾਂ ਜਾ ਰਹੇ ਹਾਂ ਆਪਣੀ ਗੱਡੀ ਕੋਲ। ਥੱਕ ਗਏ ਬਾਈ, ਲੱਤਾਂ ਦੁਖਣ ਲੱਗ ਗਈਆਂ ਚਾਰ ਘੰਟੇ ਖੜ ਕੇ। ਉਹ ਖੜੀ ਆਪਣੀ ਗੱਡੀ ਬਾਈ, ਦੇਖੋ ਬਾਈ ਇਹ ਖੜੀ ਆ। ਓਹ ਹੋ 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 ਹੋ। ਸਵੇਰੇ ਖਾਲੀ ਪਈ ਦੀ ਬਾਈ ਸਾਰੀ। ਗੱਡੀ ਵੀ ਆ ਜਾਂਦੀ ਆ, ਗੁਰਦੁਆਰੇ ਕੋਲੇ ਆ ਜਾਂਦੀ ਆ ਬਾਈ। ਆਪਾਂ ਦੇਖੋ ਹੁਣ ਲਿਆਏ, ਕਿਉਂ ਤੁਹਾਨੂੰ ਪਤਾ ਰਸਤੇ ਦਾ ਪਤਾ ਨਹੀਂ, ਤਾਂ ਫਿਰ ਹੌਲੀ ਹੌਲੀ ਕਾਢ ਕੱਢੀ ਰਸਤੇ ਦੀ। ਆਪਾਂ ਹੁਣ ਪਹੁੰਚ ਗਏ, ਗੱਡੀ ਮੋੜਦੇ ਆ। ਦੇਖੋ ਬਾਈ ਕੋਲੇ ਚਲੇ ਗਏ ਹੁਣ ਆਪਣੀ ਗੱਡੀ। ਦੇਖੋ ਬਾਈ ਫੁੱਲ ਦੇਖੋ ਅੰਮ੍ਰਿਤਸਰ ਮਾ। ਆਪਾਂ ਨੇ ਇੱਕ ਫੁੱਲ ਲਿਆ ਘਰ ਜਾਊਗਾ, ਗੱਡੀਆਂ ਤੇ ਆ ਉਹ। ਹੁਣ ਆਪਾਂ ਤਰਨਤਾਰਨ ਸਾਹਿਬ ਪਹੁੰਚ ਗਏ, ਗੱਡੀ ਕਰਤੀ ਆਪਣੇ ਪਾਰਕ। ਦੇਖੋ ਬਾਈ ਇਕੱਠ ਉਰੇ ਵੀ ਸੋਹਣਾ ਹੈ ਬਾਈ। ਦੋ ਮਿੰਟ ਜਿਹਦੇ ਗੋਡੇ ਗੋਡੇ ਦਿਖਦੇ ਆ, ਬਾਬਾ ਤੇਲ ਲਾਉਂਦਾ, ਸੈੱਟ ਹੋ ਜਾਣੇ ਬਾਈ। ਜਾਦੂ ਹੈ ਬਾਈ ਤੇਲ ਮਾ। ਦੇਖੋ ਬਾਈ ਗੋਡਿਆਂ ਚੱਲ ਰਿਹਾ ਟ੍ਰੀਟਮੈਂਟ।
ਏਕਮ ਪਿੱਛੇ ਹੋ ਗਿਆ, ਗੇਰ ਨਾ ਉਹ ਪਿੱਛੇ ਹੋ।
ਗੇਰ ਨਾ ਦੇ, ਤੂੰ ਪਿੱਛੇ ਰਹਿ ਜਾ, ਤੂੰ ਸਮਾਨ ਬਹੁਤ ਗੇਰਦੀ ਆ। ਇੱਧਰ ਬਾਈ ਦੇਖਦੇ ਆ ਜਾਦੂ ਆ ਵੀ ਦੋ ਮਿੰਟਾਂ ਮੈਂ ਕਹਿ ਰਿਹਾ ਬਾਬਾ, ਕਹਿੰਦਾ ਠੀਕ ਹੋ ਜਾਣੇ ਗੋਡੇ। ਹਜੇ ਤਾਂ ਸਾਦਾ ਲੋਟ ਆ। ਆ ਨੰਬਰ ਬਾਬੇ ਦਾ ਜੇ ਕਿਸੇ ਨੇ ਕਨੈਕਟ ਕਰਨਾ ਹੋਵੇ ਬਾਈ, ਤਰਨ ਤਾਰਨ ਆ ਬਾਈ। ਬਾਈ ਆਪਾਂ ਤਰਨ ਤਾਰਨ ਪਹੁੰਚ ਗਏ। ਦੇਖੋ ਦਰਬਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਤਰਨ ਤਾਰਨ। ਦੇਖੋ ਬਾਈ ਸਾਰੇ ਗੁਰਦੁਆਰਿਆਂ ਨਾਲੋਂ ਸਰੋਵਰ ਬੜਾ ਬਾਈ ਇੱਥੇ ਇਹ ਗੁਰਦੁਆਰੇ ਦਾ ਤਰਨ ਤਾਰਨ ਜਿਹੜਾ ਬਾਈ। ਇਕੱਠ ਹੋ ਰਹੀ ਬਾਈ ਅੱਜ ਪੂਰਾ ਸੋਹਣਾ, ਪਰ ਅੰਮ੍ਰਿਤਸਰ ਨਾਲੋਂ ਘੱਟ ਆ ਬਾਈ। ਬਾਕੀ ਗੁਰਦੁਆਰੇ ਆਪਾਂ ਜਾ ਕੇ ਦੇਖਦੇ ਆ ਦਰਬਾਰ ਸਾਹਿਬ ਮਾ। ਪੈਰ ਚੱਲਦੇ ਆ ਬਾਈ, ਗਰਮ ਪਈ ਆ ਧਰਤੀ ਜੀ। ਬਾਈ ਕਰੋ ਦਰਸ਼ਨ ਤਰਨ ਤਾਰਨ ਸਾਹਿਬ ਗੁਰਦੁਆਰੇ ਦੇ। ਬਾਈ ਆਪਾਂ ਹੁਣ ਟੀ ਬ੍ਰੇਕ ਦੇ ਲਈ ਜਲੰਧਰ ਰੁਕਿਆ ਬਾਈ, ਹਵੇਲੀ ਤੇ ਗਾਹਾਂ ਢਾਬਾ ਆ, ਓਮ ਵੈਸ਼ਨੂੰ ਢਾਬਾ। ਉਹ ਆਪਣੀ ਗੱਡੀ ਖੜੀ ਆ ਬਾਈ। ਹੁਣ ਆਪਾਂ ਵਾਪਸ ਆ ਰਹੇ ਆ, ਪੌਣੇ ਕੁ ਪੰਜ ਦਾ ਟਾਈਮ ਹੋ ਗਿਆ ਬਾਈ।
ਬਈ ਫਾਈਨਲੀ ਆਪਾਂ ਹੁਣ ਘਰਾਂ ਪਹੁੰਚ ਗਏ। ਟਾਈਮ ਹੋ ਗਿਆ ਬਾਈ ਸੱਤ ਵੱਜ ਕੇ ਛੱਬੀ ਮਿੰਟ। ਠੀਕ ਟਾਈਮ ਨਾਲ ਮੁੜਿਆ ਬਾਈ। ਉਹ ਇਹ ਆ ਤਾਂ ਹੋਰ ਵੀ ਸਾਜਰੇ ਜਾਣਾ ਤਾਂ ਬਾਈ, ਇੱਕ ਤਾਂ ਤੁਹਾਨੂੰ ਪਤਾ ਰਸਤੇ ਨਾਲ ਰਿਸ਼ਤੇਦਾਰ ਨੂੰ ਛੱਡਣਾ ਦਾ ਆਗਮੀ ਉਹਨਾਂ ਨੂੰ, ਉਹ ਤੋਂ ਬਾਅਦ ਦੂਜੀ ਚੱਕਰ ਇੱਕ ਬਾਈ ਰਸਤੇ ਮਾ ਸਪੀਡ ਵਾਲੇ ਖੜੇ ਤੇ ਉਹਦੇ ਕਰਕੇ ਆਪਾਂ ਨੂੰ ਹੌਲੀ ਹੌਲੀ ਆਉਣਾ ਪਿਆ, ਸਪੀਡ 'ਚ ਗੱਡੀ ਰੱਖਣੀ ਪਈ। ਜਾਂਦੇ ਹੋਏ ਆਪਾਂ ਨੂੰ ਕੋਈ ਟਾਈਮ ਨਹੀਂ ਲੱਗਿਆ ਬਾਈ, ਆਉਂਦੇ ਹੋਏ ਆਪਾਂ ਨੂੰ ਟਾਈਮ ਲੱਗਿਆ ਏ। ਠੀਕ ਹੈ, ਚੱਲ ਕੋਈ ਨਾ ਬਾਈ, ਫਿਰ ਵੀ ਆਪਾਂ ਟਾਈਮ ਸਿਰੇ ਘਰ ਆ ਗਏ ਆਪਣੇ। ਠੀਕ ਆ, ਹੁਣ ਬਾਕੀ ਤੁਹਾਨੂੰ ਗੱਲ ਕਰਾਂ ਵੀ ਗੱਡੀ ਦੀ ਐਵਰੇਜ ਬਾਰੇ। ਬਾਈ ਆਪਣੀ ਗੱਡੀ ਨੇ ਸੱਤ ਵੱਜ ਕੇ ਸਤਾਈ ਮਿੰਟ ਪਰ ਆਪਾਂ ਘਰਾਂ ਪਹੁੰਚ ਗਏ। ਆਏ ਤਾਂ ਪਹਿਲਾਂ ਹੋ ਗਏ, ਚੱਲ ਤੁਹਾਨੂੰ ਮੈਂ ਵੀਡੀਓ ਹੁਣ ਦੱਸ ਰਿਹਾ ਬਾਈ। ਠੀਕ ਆ, ਆਪਣੇ ਗੱਡੀ ਦਾ ਐਸਟੀਮੇਟ ਚਾਰ ਹਜ਼ਾਰ ਰੁਪਏ ਦਾ ਆਪਣੀ ਗੱਡੀ ਨੇ ਤੇਲ ਪੀਤਾ ਬਾਈ। ਇਹਦੇ ਤੇ ਚਾਰ ਹਜ਼ਾਰ ਦਾ ਪੰਪ ਤੇ ਪਾਇਆ ਤਾਂ ਬਾਈ, ਪਰ ਫੁੱਲ ਨਹੀਂ ਕਰਾਈ ਦੀ ਟੈਂਕੀ, ਉਹ ਤਾਂ ਫੁੱਲ ਹੋ ਗਈ ਤੀ। ਇਹਦੇ ਵਿੱਚ ਹਜ਼ਾਰ ਬਾਰਾਂ ਸੌ ਤੇਲ ਹੋਰ ਪੈ ਜਾਣਾ ਤਾਂ। ਬਾਕੀ ਜਿਹੜੇ ਆਪਣੇ ਮੀਟਰ ਦੀ ਰੀਡਿੰਗ ਆ ਚਾਰ ਸੌ ਅਠੱਤਰ ਕਿਲੋਮੀਟਰ, ਚਾਰ ਕਿਲੋਮੀਟਰ ਪੰਪ ਤੱਕ ਦਾ ਲਾ ਲਓ ਬਾਈ, ਚਾਰ ਸੌ ਬਿਆਸੀ ਕਿਲੋਮੀਟਰ ਆਪਣੀ ਗੱਡੀ ਚੱਲੀ ਆ। ਜਿਹੜੀ ਮਾਈਲੇਜ ਸ਼ੋਅ ਕਰ ਰਹੀ ਦਸ ਪੁਆਇੰਟ ਅੱਠ ਦੀ ਕਰ ਰਹੀ ਆ ਬਾਈ। ਅੱਠ ਘੰਟੇ ਇਕਤਾਲੀ ਮਿੰਟ ਗੱਡੀ ਚੱਲੀ ਆ। ਇਹਦੇ ਵਿੱਚ ਬਾਈ ਘੰਟਾ ਡੇਢ ਘੰਟਾ ਸਟਾਰਟ ਵੀ ਰਹੀ ਆ, ਆਪਾਂ ਕਹਿ ਸਕਦੇ ਹਾਂ। ਆਪਾਂ ਢਾਬੇ ਢੁੱਬੇ 'ਤੇ ਖੜ੍ਹਦੇ ਆ, ਨਿਆਣੇ ਵਿੱਚ ਬੈਠੇ ਤੇ ਗੱਡੀ ਸਟਾਰਟ ਰਹੀ ਆ। ਠੀਕ ਆ ਬਾਈ, ਆਪਾਂ ਬਲੌਗ ਨੂੰ ਕਰਦੇ ਹਾਂ ਸਮਾਪਤ ਇਹਨੂੰ। ਠੀਕ ਆ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜ਼ਰੂਰ ਕਰ ਲਿਓ।